Welcome ਹੈ ਜੀ, welcome. Hello ਜੀ, ਗੁੱਡ ਮਾਰਨਿੰਗ ਜੀ ਸਾਰੇ ਭੈਣ ਭਰਾਵਾਂ ਨੂੰ। ਗੁੱਡ ਮਾਰਨਿੰਗ ਜੀ, ਕੀ ਹਾਲ ਨੇ ਜੀ ਸਾਰੇ ਭੈਣ ਭਰਾਵਾਂ ਦੇ? ਠੀਕ ਹੋ ਜੀ? Welcome ਹੈ ਜੀ, welcome. ਬੰਦਾ ਭਾਵੇਂ ਮੁੱਕ ਜਾਂਦਾ, ਤਸਵੀਰਾਂ ਰਹਿ ਜਾਂਦੀਆਂ। Welcome ਹੈ ਜੀ, welcome. Hello ਜੀ, ਕਿਵੇਂ ਹੋ ਸਾਰੇ? ਕੀ ਹਾਲ ਨੇ ਦੋਸਤੋ? Welcome ਹੈ ਜੀ, welcome. Kunal Rohil, good morning sir ਜੀ, ਗੁੱਡ ਮਾਰਨਿੰਗ। ਹੋਰ ਸੁਣਾ, ਕਿਵੇਂ ਟੁਰ ਪਿਆ? ਤੁਰ ਪਿਆ ਕਿ ਜੇ ਕਰ ਰਹੀ ਹੈ? ਸਾਡਾ ਤਾਂ ਯਾਰ ਵੱਛਾ ਮਰ ਗਿਆ, ਰਾਤ ਮਰ ਗਿਆ ਸੀ ਤੇ ਹੁਣ ਸੂਆ ਟੋਆ ਕੱਢਾਂਗੇ ਤੇ ਉਹਨੂੰ ਵੀ ਨੱਪਣਾ ਪੈਣਾ। Welcome ਹੈ ਜੀ, welcome. ਬਹੁਤ ਮਾੜਾ ਹੋਇਆ ਯਾਰ। Welcome ਹੈ ਜੀ, live 'ਚ ਸਵਾਗਤ ਹੈ ਜੀ। ਬੰਦਾ ਭਾਵੇਂ ਮੁੱਕ ਜਾਂਦਾ, ਤਸਵੀਰਾਂ ਰਹਿ ਜਾਂਦੀਆਂ। ਵਾਕਈ ਤਸਵੀਰਾਂ ਰਹਿ ਜਾਂਦੀਆਂ ਨੇ। ਬੰਦਾ ਮੁੱਕ ਜਾਂਦਾ ਤੇ ਤਸਵੀਰਾਂ ਹੀ ਰਹਿ ਜਾਂਦੀਆਂ ਨੇ।
ਤੁਰਨਾ ਨਹੀਂ ਅੱਜ ਫਿਰ? ਕਿੰਨੇ ਟਾਈਮ ਨੂੰ ਆਵੇਂਗਾ? Welcome ਹੈ ਜੀ, live 'ਚ ਸਵਾਗਤ ਹੈ ਜੀ। ਅੱਜ ਐਤਵਾਰ ਹੈ, ਬੱਸਾਂ ਘੱਟ ਚੱਲਣਗੀਆਂ, ਪਰ ਚੱਲਣਗੀਆਂ। ਪਰ ਤੁਸੀਂ ਟ੍ਰੇਨ ਆਉਣਾ। Welcome ਹੈ ਜੀ, welcome, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ live 'ਚ। ਹੈਲੋ ਦੋਸਤੋ, ਕੀ ਹਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਣਗੇ। ਕਮੈਂਟ ਕਰੋ ਜੀ। ਕੁਨਾਲ ਚਲਾ ਗਿਆ? ਕੁਨਾਲ, ਰੋਹਿਤ ਚਲਾ ਗਏ। ਹੋਰ ਸੁਣਾਓ, ਕਿਵੇਂ ਹੋ ਸਾਰੇ, ਠੀਕ ਹੋ? Welcome ਹੈ ਜੀ, welcome, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ live 'ਚ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਹੋ? ਇੱਥੇ ਹੀ ਹਾਂ। ਨਹੀਂ, ਤੂੰ ਅੱਜ ਆਣਾ ਹੈ ਫਿਰ? ਆਣਾ ਹੈ ਅੱਜ ਫਿਰ? Live ਨੂੰ ਲਾਈਕ ਕਰ ਦਿਓ ਜੀ, ਜਿੰਨੇ ਵੀ ਸਾਡੇ ਭੈਣ ਭਰਾ live 'ਚ ਜੁੜੇ ਆ। Welcome ਹੈ ਜੀ, welcome, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ। ਸ਼ੁਕਰੀਆ ਜੀ, live 'ਚ ਜੁੜਨ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ, ਸਵਾਗਤ ਹੈ ਜੀ live 'ਚ। ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲੇ, ਜੀ ਸਦਕੇ ਜਾ ਅਸੀਂ ਜੀ ਲਾਂਗੇ। ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਸੀ ਨਾ ਚਾਹੁੰਦੇ ਵੀ ਪੀ ਲਾਂਗੇ। Welcome ਹੈ ਜੀ, welcome. ਤੇਰੇ ਹੱਕ 'ਚ ਫੈਸਲਾ ਕਿਸਮਤ ਦਾ। ਹੈਲੋ ਜੀ, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ। ਕਮੈਂਟ ਕਰੋ ਜੀ। ਕਮੈਂਟ ਨਹੀਂ ਆ ਰਿਹਾ। Live ਨੂੰ ਲਾਈਕ ਕਰ ਦਿਓ ਜੀ, ਜਿੰਨੇ ਵੀ ਸਾਡੇ ਭੈਣ ਭਰਾ live 'ਚ ਜੁੜੇ ਆ। ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ। ਸ਼ੁਕਰੀਆ ਜੀ, live 'ਚ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਭ ਭੈਣ ਸਾਰੇ ਭੈਣ ਭਰਾਵਾਂ ਨੂੰ ਖੁਸ਼ ਰੱਖੇ। Welcome ਹੈ ਜੀ, welcome.
ਮਾੜਾ ਟੋਇਆ ਘਟਾ।
Welcome ਹੈ ਜੀ, live 'ਚ ਸਵਾਗਤ ਹੈ ਜੀ। ਕੀ ਹਾਲ ਨੇ ਦੋਸਤੋ? ਕਮੈਂਟ ਕਰੋ ਜੀ। ਕਮੈਂਟ ਨਹੀਂ ਆ ਰਿਹਾ ਕੋਈ ਕਿਸੇ ਵੀ ਭੈਣ ਭਰਾ ਦਾ, ਕਮੈਂਟ ਜ਼ਰੂਰ ਕਰਿਆ ਕਰੋ। live ਨੂੰ ਲਾਈਕ ਕਰ ਦਿਓ ਜੀ। Welcome ਹੈ ਜੀ, welcome ਹੈ ਜੀ। ਕੁਨਾਲ ਰੋਹਿਤ, ਹੈਲੋ ਦੋਸਤੋ, ਹੈਲੋ। live ਨੂੰ ਲਾਈਕ ਕਰ ਦਿਓ ਜੀ, ਜਿੰਨੇ ਵੀ ਸਾਡੇ ਭੈਣ ਭਰਾ live 'ਚ ਜੁੜੇ ਆ। live ਨੂੰ ਲਾਈਕ ਕਰ ਦਿਓ ਜੀ, ਕਮੈਂਟ ਕਰੋ ਜੀ। Welcome ਹੈ ਜੀ, welcome. ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ live 'ਚ, ਸਵਾਗਤ ਹੈ ਜੀ। ਕਿੰਨੇ ਵਜੇ ਟੁਰਨਾ? ਕਿੰਨੇ ਵਜੇ ਟੁਰਨਾ? ਕੋਈ ਗੱਲ ਕਰਨੀ ਸੀ, ਕੋਈ ਗੱਲ ਕਰ ਰਿਹਾ ਸੀ। ਅੱਛਾ, ਕੋਈ ਗੱਲ ਕਰ ਰਿਹਾ ਸੀ। ਅੱਛਾ, ਓਕੇ। ਤੇਰੀ ਨਾਨੀ ਸੋਹਣੀ ਹੋ। Welcome ਹੈ ਜੀ, welcome, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ live 'ਚ, ਜਿੰਨੇ ਵੀ ਸਾਡੇ ਭੈਣ ਭਰਾ। ਕੱਲ੍ਹ ਆਵਾਂਗਾ, ਅੱਜ ਕੋਈ ਕੰਮ ਹੋ ਗਿਆ। ਅੱਛਾ, ਕੰਮ ਖੈਰ ਤਾਂ ਹੈ, ਖੈਰ ਤਾਂ ਹੈ। ਕੱਲ੍ਹ ਆਵਾਂਗਾ, ਅੱਜ ਕੋਈ। ਘਰ ਛੱਡਣ ਨੂੰ ਸੱਜਣਾ ਤੇਰਾ ਦਿਲ ਨਹੀਂ ਕਰਦਾ, ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ। ਘਰ ਛੱਡਣੇ ਸੌਖੇ ਨਹੀਂ, ਐਵੇਂ ਤੇ ਨਹੀਂ ਉਹਨੇ ਕਿਹਾ, ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ। ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ। Welcome ਹੈ ਜੀ, welcome, live 'ਚ ਸਵਾਗਤ ਹੈ ਜੀ। ਕਰੋ ਇੱਕ ਆਵਾਜ਼ ਤੇ ਆਵਾਜ਼ ਮਾਰੀ ਜਾਂਦੇ, ਕੀ ਕਰੀਏ। live ਨੂੰ ਲਾਈਕ ਕਰ ਦਿਓ ਜੀ, ਜਿੰਨੇ ਵੀ ਸਾਡੇ ਭੈਣ ਭਰਾ live 'ਚ ਜੁੜੇ ਆ। ਸਕਰੀਨ ਤੇ ਡਬਲ ਟੈਪ ਕਰ ਦਿਓ ਜੀ, live ਨੂੰ ਲਾਈਕ ਕਰ ਦਿਓ ਜੀ। ਮਨਜਿੰ ਨਰਿੰਦਰ, ਅੱਛਾ ਨਰਿੰਦਰ ਸਿੰਘ, ਪਾ ਕਿਆ ਇਹ ਕੀ ਲਿਖਿਆ ਪਲ ਪਾਕੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਨਰਿੰਦਰ ਸਿੰਘ ਜੀ, ਕੀ ਹਾਲ ਨੇ? live ਨੂੰ ਲਾਈਕ ਕਰ ਦਿਓ ਜੀ ਨਰਿੰਦਰ ਸਿੰਘ ਜੀ। Welcome ਹੈ ਜੀ, welcome. ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ live 'ਚ। Thank you Kunal Rohit ਜੀ। ਮੈਂ ਜਾਊਂਗਾ ਫਿਰ, ਮੈਨੂੰ ਘਰੋਂ ਆਵਾਜ਼ਾਂ ਮਾਰੀ ਜਾਂਦੇ ਆ, ਕਰੇ ਕੀ ਬੰਦਾ। ਬੜੋਂ ਬੱਚਾ ਮਰ ਗਿਆ ਸੀ, ਖਤਮ ਹੋ ਗਿਆ ਬੱਚਾ। ਓਕੇ ਓਕੇ, welcome ਹੈ ਜੀ, welcome. ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲੇ ਜੀ, ਸਦਕੇ ਜਾ ਅਸੀਂ ਜੀ ਲਾਂਗੇ। live ਨੂੰ ਲਾਈਕ ਕਰ ਦਿਆ ਕਰੋ ਗੁਰੂਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। Welcome ਹੈ ਜੀ, welcome. ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ। ਸ਼ੁਕਰੀਆ ਜੀ live 'ਚ ਜੁੜਨ ਲਈ, ਬਹੁਤ ਬਹੁਤ ਧੰਨਵਾਦ। Welcome ਹੈ ਜੀ, welcome. ਤਸਵੀਰਾਂ ਖਿੱਚਿਆ ਕਰੋ। ਟਾਈਮ ਕੰਮ ਤੇ ਨਹੀਂ ਜਾਣਾ, ਕੰਮ ਤੇ ਵੀ ਜਾਣਾ ਸੀ, ਹੁਣ ਕੀ ਕਰਾਂ, ਘਰੇ ਵੀ ਮੁਸੀਬਤ ਬਣ ਗਈ। ਫਿਰ ਉਹਦੇ ਜਾਣਾ ਕੰਮ ਕੋਈ ਹੋਰ। ਸ਼ਹਿਰ ਜਾਣਾ ਸੀ ਜਲਾਲਾਬਾਦ ਸਮਾਨ ਲੈਣ, ਜਲਾਲਾਬਾਦ ਸਮਾਨ ਲੈਣ ਜਾਣਾ ਸੀ। Welcome ਹੈ ਜੀ, welcome. ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ live 'ਚ। ਡਬਲ ਟੈਪ ਕਰ ਦਿਓ ਜੀ live ਨੂੰ, ਲਾਈਕ ਡਨ ਕਰ ਦਿਓ ਜੀ।
ਚੱਲ ਠੀਕ ਹੈ, ਬਾਏ, ਚਲਦਾ ਫਿਰ, ਬਾਏ। ਬਾਏ ਜੀ ਸਾਰੇ ਭੈਣ ਭਰਾਵਾਂ ਨੂੰ ਬਾਏ। ਕਮੈਂਟ ਕਰੋ ਜੀ, ਕਮੈਂਟ ਨਹੀਂ ਆ ਰਿਹਾ ਕਿਸੇ ਦਾ ਵੀ। Thank you ਜੀ, live ਨੂੰ ਲਾਈਕ ਕਰਨੇ ਕੇ ਲਈ ਬਹੁਤ ਬਹੁਤ ਧੰਨਵਾਦ।